ਸਾਨੂੰ ਰੀਸੈਂਟ ਟਾਈਮ ਦੇ ਨਾਲ ਜੁੜ ਕੇ ਪ੍ਰੈਸ ਰਿਪੋਰਟਿੰਗ ਦਾ ਕੰਮ ਕਰਨ ਦਾ ਮੌਕਾ ਮਿਲਿਆ ਹੈਗਾ ਤੇ thanks ਕਰਦੇ ਆਂਗੇ ਸਰ ਦਾ।
ਰੀਸੈਂਟ ਜੁੜੇ ਨੂੰ ਪਹਿਲੀ ਵਾਰੀ ਜੁੜਿਆ ਗਾ ਅਤੇ ਪਹਿਲੀ ਵਾਰੀ ਪੱਤਰਕਾਰੀ ਨਾਲ ਜੁੜਿਆ। ਪ੍ਰਯਾਸ ਕਰਦਾ ਕਿ ਇਹਦੇ ਨਾਲ ਜੁੜ ਕੇ।
ਸਤਿ ਸ਼੍ਰੀ ਅਕਾਲ ਜੀ। ਮੈਂ ਨਵਾਂ ਜ਼ਮਾਨਾ 'ਚ ਅਤੇ ਜੀ ਸਮਾਚਾਰ 'ਚ ਕੰਮ ਕਰਦਾ ਜੀ।
ਤੇ ਮੈਂ ਜੀ ਆਪਣੇ ਤਕਰੀਬਨ ਸਤੱਤਰ ਤੋਂ ਫੋਟੋਗ੍ਰਾਫੀ ਦਾ ਕੰਮ ਕਰਦੇ ਆ।
ਮੈਂ ਇਸ ਤੋਂ ਪਹਿਲਾਂ, ਰੀਸੈਂਟ ਟਾਈਮ ਤੋਂ ਪਹਿਲਾਂ ਪੰਜਾਬ ਹੈਡਲਾਈਨ ਸਭ ਤੋਂ ਪਹਿਲਾਂ ਜੁਆਇਨ ਕੀਤਾ ਸੀ, ਜਿਹੜਾ ਜਲੰਧਰ ਤੋਂ ਅਖਬਾਰ ਚੱਲਦਾ। ਉਸ ਤੋਂ ਬਾਅਦ ਪੰਜਾਬ ਹਰਪਲ ਨਿਊਜ਼ ਕੀਤਾ ਕੰਮ।
ਤੇ ਪੱਤਰਕਾਰੀ ਕਰਦੇ ਨੂੰ ਮੈਨੂੰ ਸੱਤ ਸਾਲ ਹੋ ਗਏ। ਠੀਕ ਹੈ ਜੀ, ਧੰਨਵਾਦ।
ਮੇਰਾ ਨਾਮ ਜਗਦੇਵ ਜੋਸ਼ੀ ਹੈ। ਮਲੇਰਕੋਟਲਾ ਸਾਡਾ ਪਿੰਡ ਹੈ, ਨਾਲ ਹੀ ਇੱਥੇ ਪੱਤਰਕਾਰੀ 'ਚ ਲਗਭਗ ਅਠਾਰਾਂ ਕੁ ਸਾਲ ਹੋ ਗਏ ਤੇ ਉੱਥੇ ਤਾਂ ਇਹ ਡੇਲੀ ਜਿਹੜਾ ਹੈਗਾ ਪਬਲਿਸ਼ ਵੀ ਹੋ
ਖੁਸ਼ੀ ਹੈ। ਮੈਂ ਸੰਨ ਉੱਨੀ ਸੌ ਬਹੱਤਰ ਤੋਂ ਪੱਤਰਕਾਰੀ ਦੇ ਖੇਤਰ ਨਾਲ ਜੁੜਿਆ ਹੋਇਆ।
ਸਾਰਿਆਂ ਦੇ ਸਹਿਯੋਗ ਨਾਲ ਹੀ ਜਾਵੇਗਾ। ਮੈਂ ਫਿਰ ਇੱਕ ਵਾਰ ਰੀਸੈਂਟ ਟਾਈਮ ਵੱਲੋਂ, ਮਾਨਵ ਸਿੰਘ ਜੀ ਵੱਲੋਂ
ਵਧੀਆ ਗੱਲ ਦੱਸਵਾਂ, ਜਿਹੜੇ ਸਰਕਾਰੀ ਲਿਸਟਾਂ ਦੇ ਵਿੱਚ ਮਤਲਬ ਜਿਹੜੇ ਖਬਰਾਂ ਉੱਪਰ ਜਾਂਦੀਆਂ ਨੇ।
ਇਹ ਦਸ ਸਕਿੰਟ ਇੱਕ ਫਰੇਮ, ਦਸ ਸਕਿੰਟ ਦੀ ਫੁਟੇਜ।
ਸਾਹਿਬ ਨੇ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਹੈ ਕਿ ਜੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਸ ਵਿੱਚ ਜਿਹੜੀ
ਰੀਸੈਂਟ ਟਾਈਮ ਦੀ ਇੱਕ ਵਿਸ਼ੇਸ਼ ਬੈਠਕ ਅੱਜ ਲੁ- ਅਹ ਮਲੇਰਕੋਟਲਾ ਦੇ ਵਿੱਚ ਹੋਈ, ਜਿਸ ਦੇ ਵਿੱਚ ਰੀਸੈਂਟ ਟਾਈਮ ਦੇ ਪੂਰੇ ਪੰਜਾਬ ਭਰ ਤੋਂ ਪੱਤਰਕਾਰ ਸਾਹਿਬਾਨ ਜਿਹੜੇ ਨੇ ਅੱਜ ਉਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜਿੱਥੇ ਅੱਜ ਪੰਜਾਬ ਵਿੱਚ ਇਲੈਕਸ਼ਨ ਨੂੰ ਲੈ ਕੇ ਜਿਹੜੀਆਂ ਹੈ ਉਸ ਦੇ ਉੱਪਰ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਜਿਹੜੇ ਹੈ ਅੱਜ ਕਾਰਡ ਡਿਸਟ੍ਰੀਬਿਊਟ ਵੀ ਕੀਤੇ ਗਏ ਨੇ। ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਹੈ ਅੱਜ ਮੀਟਿੰਗ ਰੱਖੀ ਗਈ ਹੈ?
ਮੈਡਮ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਵਾਸਤੇ ਔਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਅੱਜ ਜੋ ਸਾਲਾਨਾ ਮੀਟਿੰਗ ਸੀਗੀ, ਐਕਚੁਅਲੀ ਪੱਤਰਕਾਰਾਂ ਦੇ ਨਾਲ ਰਾਬਤੇ 'ਚ ਇੱਕ ਸਾਲ ਹੋ ਗਿਆ ਰੀਸੈਂਟ ਟਾਈਮ ਨੂੰ ਚੱਲਦੇ ਨੂੰ, ਤੇ ਫੋਨ ਤੇ ਗੱਲ ਹੁੰਦੀ ਸੀ, ਵੀਡੀਓ ਕਾਲ ਤੇ ਗੱਲ ਹੁੰਦੀ ਸੀ ਕਿ ਬਹੁਤ ਸਾਰੇ ਪੱਤਰਕਾਰਾਂ ਦੇ ਨਾਲ ਫਿਜ਼ੀਕਲੀ ਆਹਮਣੇ ਸਾਹਮਣੇ ਗੱਲਬਾਤ ਨਹੀਂ ਹੋਈ, ਤੇ ਉਹਦੇ ਵਾਸਤੇ ਇੱਕ ਰਿਕੁਐਸਟ ਕੀਤੀ ਸਾਰੇ ਪੱਤਰਕਾਰਾਂ ਨੂੰ ਔਰ ਜਿਨ੍ਹਾਂ ਨੇ ਪ੍ਰਵਾਨ ਕੀਤੀ। ਮੈਂ ਸਾਰੇ ਸਾਥੀਆਂ ਦਾ ਬੜਾ ਧੰਨਵਾਦੀ ਹਾਂ ਕਿ ਉਹ ਜੋ ਅੱਜ ਮਲੇਰਕੋਟਲਾ ਆਏ ਔਰ ਮੀਟਿੰਗ ਅਟੈਂਡ ਕੀਤੀ। ਇਹਦੇ ਵਿੱਚ ਜੋ ਪੇਪਰ ਦੀ ਪਾਲਿਸੀ ਹੈ, ਉਹਦੇ ਤੇ ਡਿਸਕਸ਼ਨ ਹੋਈ ਹੈ, ਐਡ ਪਾਲਿਸੀ ਹੈ, ਉਹਦੇ ਤੇ ਡਿਸਕਸ਼ਨ ਹੋਈ ਹੈ। ਔਰ ਜਿਸ ਤਰ੍ਹਾਂ ਅ, ਸਾਰਿਆਂ ਨੂੰ ਪਤਾ ਹੀ ਹੈ, ਜਿੰਨੇ ਵੀ ਰੀਸੈਂਟ ਟਾਈਮ ਨੂੰ ਪਿਆਰ ਕਰਨ ਵਾਲੇ ਨੇ, ਰੀਸੈਂਟ ਟਾਈਮ ਨੂੰ ਅਖਬਾਰ ਨੂੰ ਪੜ੍ਹਨ ਵਾਲੇ ਨੇ ਜਾਂ ਚੈਨਲ ਦੇ ਫਾਲੋਅਰ ਨੇ, ਉਹਨਾਂ ਨੂੰ ਪਤਾ ਹੈ ਕਿ ਰੀਸੈਂਟ ਟਾਈਮਸ ਐਥਿਕਸ ਦੇ ਉੱਪਰ ਚੱਲਣ ਵਾਲਾ ਚੈਨਲ ਹੈ, ਐਥਿਕਸ ਦੇ ਉੱਪਰ ਚੱਲਣ ਵਾਲਾ ਪੇਪਰ ਹੈ। ਉਹ ਆਪਣੀ ਪਾਲਿਸੀ ਅਸੀਂ ਸਾਰੇ ਆਪਣੇ ਪੱਤਰਕਾਰ ਭਾਈਚਾਰੇ ਦੇ ਵਿੱਚ ਆਪਣੇ ਜਿੰਨੇ ਵੀ ਬੰਦੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਹਾ ਹੈ। ਸਾਡੇ ਡਿਸਟ੍ਰਿਕਟ ਇੰਚਾਰਜ ਆਏ ਹੈ, ਸਾਡੇ ਸਟਾਫਰ ਆਏ ਹੈ ਔਰ ਸਾਡੇ ਬਿਊਰੋ ਚੀਫ ਆਏ ਆ, ਸਾਡੇ ਐਡਵਾਈਜ਼ਰਸ ਆਏ ਆ। ਮੈਂ ਇਹਨਾਂ ਦਾ ਸਭ ਦਾ ਮਲੇਰਕੋਟਲਾ ਪਹੁੰਚਣ ਦੇ ਉੱਪਰ ਧੰਨਵਾਦੀ ਹਾਂ।
Thank you.
ਅੱਜ ਦੇ ਯੁੱਗ ਵਿੱਚ ਜਦੋਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਚੁਣਾਵ ਜਿਹੜੇ ਆ ਬਿਲਕੁਲ ਸਿਰ ਦੇ ਉੱਪਰ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ, ਚੁਣਾਵਾਂ ਦੇ ਵਿੱਚ ਕੀ ਪਾਲਿਸੀਆਂ ਲੈ ਕੇ ਜਿਹੜਾ ਤੁਹਾਡਾ ਚੈਨਲ ਤੇ ਅਖਬਾਰ ਜਿਹੜਾ ਕੰਮ ਹੈ?
ਜੀ। ਜੀ। ਸਾਡਾ ਚੈਨਲ ਔਰ ਸਾਡੇ ਪੇਪਰ ਦੀ ਇੱਕ ਸਪਸ਼ਟ ਪਾਲਿਸੀ ਹੈ ਕਿ ਅਸੀਂ ਕਦੇ ਵੀ ਇੱਕ ਤਰਫਾ ਨਾ ਚੱਲੇ ਨਾ ਚੱਲਾਂਗੇ। ਅਸੀਂ ਖਬਰ ਨੂੰ ਕ੍ਰੀਏਟ ਨਹੀਂ ਕਰਦੇ, ਅਸੀਂ ਖਬਰ ਜੋ ਹੁੰਦੀ ਹੈ, ਖਬਰ ਨੂੰ ਖਬਰ ਦੇ ਤੌਰ ਦੇ ਉੱਪਰ ਪਬਲਿਕ ਤੱਕ ਪਹੁੰਚਾਉਂਦੇ ਹਾਂ। ਇਹ ਸਾਡੀ ਪਾਲਿਸੀ ਰਹੀ ਹੈ ਔਰ ਅੱਗੇ ਨੂੰ ਵੀ ਰਹੂਗੀ। ਸਾਡੇ ਵਾਸਤੇ ਹਰੇਕ ਪਾਰਟੀ ਇੱਕ ਹੈ, ਹਰੇਕ ਕੈਂਡੀਡੇਟ ਇੱਕ ਹੈ। ਇਹੀ ਗੱਲ ਅੱਜ ਸਾਡੇ ਪੱਤਰਕਾਰਾਂ ਦੇ ਨਾਲ ਅਸੀਂ ਉਰੇ ਸਾਂਝੀ ਕੀਤੀ ਹੈ ਕਿ ਜਦੋਂ ਵੀ ਚੱਲਣਾ ਹੈ, ਆਪਾਂ ਕਿਸੇ ਨੂੰ ਕੋਈ ਕਿਸੇ ਕਿਸਮ ਦਾ ਪੱਖਪਾਤ ਨਹੀਂ ਹੋਣਾ ਚਾਹੀਦਾ। ਖਬਰ ਨੂੰ ਖਬਰ ਦੇ ਤੌਰ ਦੇ ਉੱਪਰ ਪਿਓਰ ਜਰਨਲਿਜ਼ਮ ਕਰਾਂਗੇ ਔਰ ਕਰਦੇ ਰਹੇ ਹਾਂ ਔਰ ਇਨ ਫਿਊਚਰ ਵੀ ਜਰਨਲਿਜ਼ਮ ਹੀ ਕਰਾਂਗੇ।
ਅਹ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਹੈ ਅੱਜ ਦੀ ਪੱਤਰਕਾਰੀ ਤੁਸੀਂ ਦੇਖ ਰਹੇ ਹੋ ਕਿ ਜਿਹਨੂੰ ਆਪਾਂ ਯੈਲੋ ਪੱਤਰਕਾਰੀ ਵੀ ਕਹਿ ਸਕਦੇ ਹਾਂ ਜਾਂ ਜਿਹਨੂੰ ਗੋਦੀ ਮੀਡੀਆ ਦਾ ਵੀ ਇੱਕ ਨਾਮ ਦਿੱਤਾ ਗਿਆ ਹੈ, ਕੀ ਲੱਗਦਾ ਅੱਜ ਦੀ ਪੱਤਰਕਾਰੀ ਜਿਹੜੀ ਸੋਸ਼ਲ ਮੀਡੀਆ ਉੱਪਰ ਚੱਲ ਰਹੀ ਹੈ, ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਨਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਦਾ। ਜਿਹੜੀ ਪੀਲੀ ਪੱਤਰਕਾਰੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪੀਲੀ ਪੱਤਰਕਾਰੀ ਮੇਰੇ ਤੋਂ ਔਰ ਸਾਡੇ ਰੀਸੈਂਟ ਟਾਈਮ ਦੇ ਗਰੁੱਪ ਤੋਂ ਤਾਂ ਬਹੁਤ ਹੀ ਕੋਸੋਂ ਦੂਰ ਹੈ। ਮੈਂ ਚਾਹੁੰਦਾ ਕਿ ਜੋ ਸੱਚ ਹੈ, ਸੱਚ ਨੂੰ ਸੱਚ ਕਿਹਾ ਜਾਵੇ। ਪੀਲੀ ਪੱਤਰਕਾਰੀ ਦਾ ਤਾਂ ਅਸੀਂ ਸਾਡੀ ਡਿਕਸ਼ਨਰੀ 'ਚ ਨਾਂ ਹੀ ਨਹੀਂ ਹੈ।
ਅਹ ਸੋ ਰੀਸੈਂਟ ਟਾਈਮ ਜਿਹੜੀ ਹੈ, ਜਿਨ੍ਹਾਂ ਦੀ ਅੱਜ ਬੈਠਕ ਰੱਖੀ ਗਈ ਸੀ ਮਲੇਰਕੋਟਲਾ ਵਿੱਚ, ਇੱਕ ਸੰਕਲਪ ਲੈ ਕੇ ਚੱਲੀ ਹੈ ਕਿ ਪੱਤਰਕਾਰੀ ਕਰਨੀ ਹੈ ਤਾਂ ਬਿਲਕੁਲ ਸਾਫ਼ ਸੁਥਰੀ ਪੱਤਰਕਾਰੀ ਕਰਨੀ ਹੈ। ਜੇਕਰ ਗੱਲ ਚੁਣਾਵਾਂ ਦੀ ਗੱਲ ਕਰੀਏ ਤਾਂ ਪੱਖ ਜਿਹੜਾ ਹੈ ਦੋਨੇ ਪੱਖੋਂ ਰੱਖ ਕੇ ਜਿਹੜੇ ਹੈ ਇਹ ਇਲੈਕਸ਼ਨਾਂ ਦੀ ਕਵਰੇਜ ਵੀ ਪੱਤਰਕਾਰਾਂ ਨੂੰ ਜਿਹੜੀ ਹੈ ਸਮਝਾਈ ਗਈ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, ਰੀਸੈਂਟ ਟਾਈਮ, ਮਲੇਰਕੋਟਲਾ।